ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਿਵੀਆਂ ਤੋਂ ਤੇ ਬਾਈ ਜਸਕਰਨ ਸਿੰਘ ਦੇ ਘਰੋਂ। ਇਹ ਬਾਈ ਦੇ ਘਰੋਂ ਆਪਣੀ ਦੂਸਰੀ ਵੀਡੀਓ ਹੈ ਤੇ ਟਰੈਕਟਰਾਂ ਦੀ ਵੀਡੀਓ ਬਣਾਵਾਂਗੇ ਆਪਾਂ ਅੱਜ। ਕਾਫੀ ਟਰੈਕਟਰ ਆ ਬਾਈ ਕੋਲੇ, 6-7 ਟਰੈਕਟਰ ਖੜੇ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੁੜੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਪਹਿਲੀ ਵਾਰ ਚੈਨਲ ਨੂੰ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫਾਲੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ ਤੇ ਕਮੈਂਟ ਕਰਕੇ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ। ਤੇ ਵੀਡੀਓ ਕਰਾਂਗੇ ਸ਼ੁਰੂ ਜੀ ਆਪਾਂ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਟਰੈਕਟਰ ਜਿਹੜਾ ਆਪਣੇ ਕੋਲੇ ਫਾਰਮ ਟਰੈਕ 60 EPI। ਤੇ ਸਭ ਤੋਂ ਇੱਕ ਗੱਲ ਹੋਰ, ਬਾਈ ਜੀ ਆਪ ਹੈ ਨਹੀਂ ਘਰ ਦੇ ਵਿੱਚ ਤੇ ਜਾਣਕਾਰੀ ਤੁਹਾਨੂੰ ਆਪ ਹੀ ਦੇਣੀ ਆ ਖੁਦ। ਤੇ ਕੰਟੈਕਟ ਨੰਬਰ ਬਾਈ ਦਾ ਨਾਲ ਚੱਲੂਗਾ, ਤੁਸੀਂ ਕੋਈ ਵੀ ਕਾਲ ਕਰਕੇ ਜ਼ਿਆਦਾ ਜਾਣਕਾਰੀ ਲੈਣੀ ਤੋਂ ਬਾਈ ਤੋਂ ਇਕੱਲੇ ਇਕੱਲੇ ਟਰੈਕਟਰ ਦੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਜੀ ਫਾਰਮ ਟਰੈਕ 60 EPI, tyre ਇਹਦੇ ਬਈ 80-85 ਪੈਸੇ ਟਾਇਰ ਹੈਗੇ ਆ ਨਵੇਂ ਟਰੈਕਟਰ ਦੇ ਬਿਲਕੁਲ। ਤੇ 14 ਮਾਡਲ ਹੈ ਇਹ, ਸੁੱਕਾ ਇੰਜਣ ਹੈ ਬਿਲਕੁਲ। ਟਾਇਰ ਗੁੱਡੀਅਰ ਦੇ ਚਾਰੋਂ ਜੀ ਇਹਦੇ, ਪਿਛਲੇ ਅਪੋਲੋ ਦੇ ਤੇ ਮੂਹਰੇ ਗੁੱਡੀਅਰ ਦੇ ਆ। ਛਤਰੀ ਹੁੱਡ ਠੀਕ ਠਾਕ ਹਾਲਤ 'ਚ, ਵਧੀਆ ਸਾਫ ਸੁਥਰੀ। ਤੇ 14 ਮਾਡਲ ਬਾਈ ਜੀ ਮੁੱਲ ਇਹਦਾ ਕਰਦੇ ਆ 4 ਲੱਖ, 4 ਲੱਖ ਡਿਮਾਂਡ ਹੈ ਜੀ ਤੇ ਬਾਕੀ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਹੋ ਜਾਊਗਾ। ਹਾਂਜੀ, ਅਗਲਾ ਟਰੈਕਟਰ ਹੈਗਾ ਜੀ 911। ਇਹ 98 ਮਾਡਲ ਟਰੈਕਟਰ ਹੈ ਤੇ ਟਰੈਕਟਰ ਬਿਲਕੁਲ ਸੁੱਕਾ ਤੇ ਓਰੀਜਨਲ ਟਰੈਕਟਰ ਹੈ ਜੀ ਇਹ। ਇਹ ਬਾਈ ਦਾ ਘਰੇ ਆਪਦੇ ਕੰਮ ਵਾਸਤੇ ਰੱਖਿਆ ਹੋਇਆ ਤੇ ਬਾਈ ਜੀ ਕਹਿੰਦੇ ਵੀ ਸੇਲ ਹੋ ਗਿਆ ਤਾਂ ਸੇਲ ਵੀ ਕਰ ਦਿਆਂਗੇ ਇਹਨੂੰ। ਕਿਤੇ ਇਹਨੂੰ ਕੋਈ ਕਲਮ ਨਹੀਂ ਲੱਗੀ, ਸਿਰਫ ਕੱਲੇ ਦੇ ਰਿਮ ਪੇਂਟ ਹੋਏ ਜੀ, ਰਿਮਾਂ ਨੂੰ ਪੇਂਟ ਹੋਇਆ, ਬਾਕੀ ਕਿਤੇ ਕਲਮ ਨਹੀਂ ਲੱਗੀ। ਸ਼ੌਂਕ ਨਾਲ ਬਾਈ ਦਾ ਰੱਖਿਆ ਹੋਇਆ ਟਰੈਕਟਰ ਇਹ ਘਰੇ। ਪਾਵਰ ਸਟੀਅਰਿੰਗ ਹੈ, 98 ਮਾਡਲ ਹੈ ਜੀ ਤੇ ਟਾਇਰ ਇਹਦੇ ਤਕਰੀਬਨ 85-90 ਪੈਸੇ ਟਾਇਰ ਹੈ ਜੀ। ਅਗਲੇ ਟਾਇਰ ਇਹਦੇ ਗੁੱਡੀਅਰ ਦੇ ਤੇ ਪਿਛਲੇ MRF ਦੇ ਟਾਇਰ ਹੈ ਜੀ। ਬਹੁਤ ਸੋਹਣੀ ਹਾਲਤ ਦਾ ਟਰੈਕਟਰ ਹੈ, ਇੰਜਨ ਗੇਅਰ ਦਾ ਬਿਲਕੁਲ ਓਕੇ ਹੈ ਤੇ ਪਾਵਰ ਸਟੀਅਰਿੰਗ ਕਰਾਇਆ ਵਾ ਬਾਈ ਦਾ। ਤੇ ਮੁੱਲ ਇਹਦਾ ਕਰਦੇ ਆ ਜੀ 3,10,000, 98 ਮਾਡਲ ਹੈ ਜੀ ਤੇ ਮਾਣ ਤਾਨ ਇਹਦੇ ਵਿੱਚੋਂ ਵੀ ਹੋ ਜਾਊਗਾ ਤੁਹਾਡਾ। ਅਗਲਾ ਟਰੈਕਟਰ ਤੁਹਾਨੂੰ ਦਿਖਾਵਾਂਗੇ ਜੀ ਸੋਨਾਲੀਕਾ 750 DI ਕਰਮ 3, ਟਾਇਰ ਇਹਦੇ ਨਾਲ ਦੇ ਜੀ, 2020 ਮਾਡਲ ਹੈ, ਸਾਫ ਸੁਥਰਾ ਟਰੈਕਟਰ ਹੈ, ਖੇਤੀ 'ਚ ਚੱਲਿਆ ਹੋਇਆ ਤੇ ਕੋਈ ਇਹ ਟਰਾਲੇ ਤੇ ਨਹੀਂ ਚੱਲਿਆ। ਜਿਵੇਂ ਆਮ ਸੋਨਾਲੀਕਾ ਟਰੈਕਟਰ ਹੁੰਦਾ ਕਿ ਟਰਾਲਿਆਂ ਤੇ ਚੱਲੇ ਹੁੰਦੇ ਆ, ਤੇ ਬਾਈ ਨੇ ਜ਼ਿਮੀਂਦਾਰ ਦੇ ਘਰੋਂ ਲਿਆ, ਇੱਕ ਸਿਰਫ ਖੇਤੀਬਾੜੀ 'ਚ ਵਹਾਈ 'ਚ ਹੀ ਚੱਲਿਆ ਹੋਇਆ ਟਰੈਕਟਰ ਹੈ। ਤੇ ਟਾਇਰ ਇਹਦੇ ਵੀ ਅਪੋਲੋ ਚਾਰੋਂ ਹੀ, ਤੇ ਚਾਰੋਂ ਟਾਇਰ ਤਕਰੀਬਨ 80-85 ਪੈਸੇ ਟਾਇਰ ਇਹਦੇ ਆ। ਬਹੁਤ ਸੋਹਣੀ ਹਾਲਤ ਦਾ ਟਰੈਕਟਰ ਹੈ ਜੀ। ਦੇਖੋ, ਟਰੈਕਟਰ ਦੀ ਹੁੱਕ ਹਜੇ ਤੱਕ ਘਸੀ ਨਹੀਂ।
ਤੇ ਇਹਦਾ ਮੁੱਲ ਬਾਈ ਕਰਦੇ ਆ ਜੀ 5.5 ਲੱਖ ਰੁਪਈਆ। ਇਸ ਟਰੈਕਟਰ ਦੇ ਉੱਤੇ ਬਾਈ ਜੀ ਕਹਿੰਦੇ ਲੋਨ ਵੀ ਹੋ ਜਾਊਗਾ ਬਾਈ, ਜੇ ਕੋਈ ਆਪਣਾ ਚਾਹੇ ਤਾਂ। 14 ਦੇ ਟਾਇਰਾਂ 'ਚ ਹੈ। ਤੇ ਇੰਜਣ ਇਹਦੇ ਵਿੱਚ ਜਿਹੜਾ ਆਉਂਦਾ ਸੀ ਉਸ ਟਾਈਮ ਦੇ ਉੱਤੇ, ਇਹ ਦੱਸਦੇ ਆ ਬਾਈ ਜੀ, ਕਹਿੰਦੇ ਜਿਹੜਾ 75 ਵਾਲੇ ਸੋਨਾਲੀਕਾ ਦੇ ਵਿੱਚ ਆਉਂਦਾ, ਉਹ ਇੰਜਣ ਹੈ ਇਹ 'ਚ। ਹਾਂਜੀ, ਅਗਲਾ ਟਰੈਕਟਰ ਆ ਗਿਆ 3630 ਸਪੈਸ਼ਲ ਐਡੀਸ਼ਨ, 2014 ਮਾਡਲ ਹੈ ਜੀ। ਅਗਲੇ ਟਾਇਰ MRF ਦੇ 50 ਪੈਸੇ ਤੇ ਪਿਛਲੇ ਟਾਇਰ ਗੁੱਡੀਅਰ ਦੇ ਜੀ, 65-70 ਪੈਸੇ ਟਾਇਰ ਹੈ ਜੀ। ਬਿਲਕੁਲ ਸੁੱਕਾ ਤੇ ਸਾਫ਼ ਟਰੈਕਟਰ ਹੈ। ਇਹ ਪੰਜਾਬ ਨੰਬਰ ਹੈ। ਪਹਿਲੇ ਨਾਂ ਇਹ ਅਜੇ ਤੱਕ, ਦੂਸਰਾ ਨਾਂ ਮਾਲਕ ਬਣੂਗਾ ਜਿਹੜਾ ਇਹਨੂੰ ਚਲਾਊਗਾ। ਤੇ ਬਾਕੀ ਇਹਦੇ ਵਿੱਚ ਸਕਾਈ ਵਾਚ ਵਾਲਾ ਸਿਸਟਮ ਵੀ ਮੇਰੇ ਖਿਆਲ ਦੇ ਵਿੱਚ ਸ਼ਾਇਦ ਹੋਣਾ, ਕਿਉਂਕਿ ਬਾਈ ਜੀ ਹੈ ਨਹੀਂ, ਬਾਹਲੀ ਜਾਣਕਾਰੀ ਸਾਨੂੰ ਨਹੀਂ ਸੀ। ਤੇ ਬਾਕੀ ਹੁੱਡ ਲੱਗੀ ਹੈ ਇਹਦੇ, ਸਭ ਕੁਝ ਨਾਲ ਹੀ ਦੇਣਾ ਇਹਨਾਂ ਨੇ। ਤੇ ਇਹ ਟਰੈਕਟਰ ਦੀ ਡਿਮਾਂਡ ਹੈ ਜੀ ਪੂਰੀ 5 ਲੱਖ ਰੁਪਈਆ, 5 ਲੱਖ ਡਿਮਾਂਡ ਹੈ। ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ 65 EPI। ਇਹ ਟਰੈਕਟਰ 2008 ਮਾਡਲ ਹੈ, ਰਾਜਸਥਾਨ ਨੰਬਰ ਹੈ ਜੀ। ਟਾਇਰ ਇਹਦੇ ਤਕਰੀਬਨ 30 ਕੁ ਪੈਸੇ ਪਿਛਲੇ ਟਾਇਰ ਹੈ, ਅਗਲੇ ਪਏ ਹੋਣਗੇ 40 ਕੁ ਪੈਸੇ। ਤੇ ਛੋਟੇ ਜਿਹੇ ਮੁੱਲ ਦਾ ਟਰੈਕਟਰ ਹੈ ਜੀ। ਜੇ ਆਪਾਂ ਦੇਖੀਏ 2.5 ਲੱਖ ਹੈ ਜੀ, 60 ਪਾਵਰ ਦਾ ਟਰੈਕਟਰ ਤੇ 2.5 ਲੱਖ ਦੇ ਵਿੱਚ ਆਪਾਂ ਨੂੰ ਮਿਲਦਾ ਹੈ। ਤੇ ਬਾਕੀ ਪਾਵਰ ਸਟੀਅਰਿੰਗ ਹੈ, ਓਰੀਜਨਲ ਕੰਪਨੀ ਦਾ ਪਾਵਰ ਸਟੀਅਰਿੰਗ ਹੈ। ਸਾਫ ਸੁਥਰਾ ਟਰੈਕਟਰ, ਸੁੱਕਾ, ਕਿਤੋਂ ਰੰਗ ਪੇਂਟ ਨਹੀਂ, ਮਾੜੀ ਮੋਟੀ ਕਲਮ ਕਿਤੇ ਲੱਗੀ ਹੋਊਗੀ ਜੇ ਹੋਊ ਤਾਂ ਇਹਦੇ ਉੱਤੇ ਕਿਤੇ। ਤੇ ਸਾਫ ਟਰੈਕਟਰ ਹੈ ਜੀ। ਹਾਂਜੀ, ਅਗਲਾ ਟਰੈਕਟਰ ਆ ਗਿਆ ਮੈਸੀ ਫਰਗੂਸਨ 5245, 45 ਹਾਰਸ ਪਾਵਰ ਆ, ਮਹਾ ਮਹਾਨ। ਤੇ ਇੱਕ ਇਹ 'ਚ ਹਾਈ ਲਿਫਟ ਕਪੈਸਿਟੀ ਵਾਲਾ ਟਰੈਕਟਰ ਹੈ ਜੀ। ਇਹ ਸਟਿੱਕਰ ਇਹਦੇ ਲੱਗੇ ਹੋਏ ਆ। ਇਹ 2007 ਮਾਡਲ ਹੈ। ਟਾਇਰ ਇਹਦੇ ਅਗਲੇ ਤਕਰੀਬਨ 45-50 ਪੈਸੇ ਤੇ ਪਿਛਲੇ ਹੈਗੇ 60-65 ਪੈਸੇ ਜੀ। ਸਾਫ ਸੁਥਰਾ ਟਰੈਕਟਰ ਹੈ, ਜ਼ਿਮੀਂਦਾਰ ਦੇ ਘਰੋਂ ਆਇਆ ਹੋਇਆ। ਤੇ ਇਹਦੀ ਵੀ ਕੀਮਤ 2.5 ਲੱਖ ਰੁਪਈਆ ਜੀ। ਹਾਂਜੀ, ਅਗਲਾ ਟਰੈਕਟਰ ਨਿਊ ਹਾਲੈਂਡ 4010, ਪੰਜਾਬ ਨੰਬਰ ਜੀ, ਤੇ ਡਬਲ ਕਲੱਚ, ਆਈ PTO। Tyre ਜਿਹੜੇ ਹੈਗੇ ਇਹਦੇ 35-40 ਕੁ ਪੈਸੇ ਆ ਜੀ। ਤੇ ਇੰਜਨ ਗੇਅਰ ਦਾ ਟਰੈਕਟਰ ਓਕੇ ਆ, ਪੰਜਾਬ ਨੰਬਰ PB03। ਬਹੁਤ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਹੈ, ਜ਼ਿਮੀਂਦਾਰ ਭਰਾ ਤੋਂ ਆਇਆ ਹੋਇਆ ਹੈ। ਤੇ ਇਸ ਟਰੈਕਟਰ ਦੀ ਜ਼ਿਆਦਾ ਜਾਣਕਾਰੀ ਲਈ ਬਾਈ ਤੁਸੀਂ ਬਾਈ ਨਾਲ ਵੀ ਸੰਪਰਕ ਕਰ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ। ਤੇ ਮੁੱਲ ਜਿਹੜਾ ਬਾਈ ਨੇ ਕੀਤਾ ਇਹਦਾ ਹੈਗਾ 2,05,000 ਜੀ। ਬਾਕੀ ਇਹਦੇ ਵਿੱਚੋਂ ਮਾਣ ਤਾਨ ਤੁਹਾਡਾ ਜ਼ਰੂਰ ਹੋ ਜਾਊਗਾ ਜੀ। ਨੂੰ ਕਰ ਲਿਓ ਫਾਲੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਦੱਸਣਾ ਕਿ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।